ਅਹ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਮੈਂ ਡਾਕਟਰ ਤਕਦੀਰ ਆਈ ਐਮ ਪ੍ਰੋਫੈਸ਼ਨਲੀ ਆਮ ਡਾਕਟਰ ਡੀਨ ਕੰਪਿਊਟਰ ਸਾਇੰਸ ਐਂਡ ਵਰਕਿੰਗ ਐਸ ਪ੍ਰੋਫੈਸਰ ਐਟ ਰੀਜਨਲ ਕੈਂਪਸ ਗੁਰਦਾਸਪੁਰ ਐਂਡ ਪੈਸ਼ਨਲੀ ਆਮ ਇੰਸਟਾਗ੍ਰam ਕ੍ਰੀਏਟਰ ਐਂਡ ਮੈਂ ਆਪਣੀ ਇੰਸਟਾਗ੍ਰam ਤੇ ਮੈਂ ਆਪਣੀ ਓਲਡ ਕਲਚਰ ਨੂੰ ਲੈ ਕੇ ਰੀਲਸ ਬਣਾਨੀ ਆ ਜਿਹਦੇ ਕਰਕੇ ਜਿਸ ਵਿੱਚ ਮੈਂ ਆਪਣੇ ਓਲਡ ਕਲਚਰ ਨੂੰ ਪ੍ਰੋਮੋਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਆਪਣੀ ਯੂਥ ਨੂੰ ਦੱਸ ਰਹੀ ਆ ਕਿ ਸਾਡਾ ਓਲਡ ਕਲਚਰ ਬਹੁਤ ਹੀ ਰਿਚ ਸੀ ਤੇ ਅੱਜ ਕੱਲ ਜੋ ਵੀ ਚੱਲ ਰਿਹਾ ਉਹਦੇ 베ਸਟ ਆ ਤੇ ਸਾਨੂੰ ਉਹਨੂੰ ਵੀ ਨਾਲ ਹੀ ਲੈ ਕੇ ਚੱਲਣਾ ਚਾਹੀਦਾ ਹੈ 2 ਸਾਲ ਪਹਿਲਾਂ ਇੰਸਟਾਗ੍ਰam ਤੇ ਕਿਸੇ ਕ੍ਰੀਏਟਰ ਨੂੰ ਦੇਖ ਕੇ ਮੇਰੇ ਮਨ ਵਿੱਚ ਆਇਆ ਕਿ ਮੈਂ ਵੀ ਇਹ ਕਰ ਸਕਦੀ ਹਾਂ ਮੇਰੇ 'ਚ ਇਹ ਟੈਲੈਂਟ ਹੈ ਤੇ ਮੈਂ ਆਪਣੇ ਹਸਬੰਦ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਬਿਲਕੁਲ ਮੇਰੀ ਫੁੱਲ ਸਪੋਰਟ ਕੀਤੀ ਔਰ ਅਸੀਂ ਮਤਲਬ ਸੋਸ਼ਲ ਮੀਡੀਆ ਤੇ ਆ ਗਏ ਉਸ ਤੋਂ ਬਾਅਦ ਵਿੱਚ ਫਿਰ ਮੈਂ ਬਿਊਟੀ ਪੇਜੈਂਟ ਆਫਟਰ 1 ਇਅਰ ਬਿਊਟੀ ਪੇਜੈਂਟ ਵਿੱਚ ਅਪਲਾਈ ਕਰ ਦਿੱਤਾ ਔਰ ਮੈਂ ਅੱਜ ਮੈਂ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰਿੰਦਾ ਅਵਾਰਡ ਲੈ ਕੇ ਆਈ ਹਾਂ ਇਸ ਤੋਂ ਪਹਿਲਾਂ ਮੈਂ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਜਿਹਦੇ ਵਿੱਚ ਮੈਂ ਮਿਸਿਸ ਪੰਜਾਬ 2025 winner ਰਹੀ ਅਤੇ ਮੈਨੂੰ ਉਸ ਦੇ ਨਾਲ ਮੈਨੂੰ ਉਹਨਾਂ ਨੇ ਇੱਕ ਸਪੈਸ਼ਲ ਅਵਾਰਡ ਦਿੱਤਾ ਹੈ that is uh, social media diva ਇਹਦੇ ਵਿੱਚ ਉਹਨਾਂ ਨੇ ਮੈਨੂੰ ਇਹ ਇਸ ਚੀਜ਼ ਨੂੰ ਰਿਪਰੈਜ਼ੈਂਟ ਕੀਤਾ ਕਿ ਮੈਂ ਆਮ ਲਾਈਟਨਿੰਗ ਦਾ ਸੋਸ਼ਲ ਮੀਡੀਆ ਕਿੰਨੀ ਦੇਰ ਦੀ ਮਿਹਨਤ ਸੀ ਰੀਲ ਬਣਾਣਾ ਕਿਦੋਂ ਸ਼ੁਰੂ ਕੀਤਾ ਸੀ ਔਰ ਬਿਊਟੀ ਕੰਪੀਟੀਸ਼ਨ ਕਿੰਨੇ ਦੇਰ ਚ ਅਚੀਵ ਕੀਤੇ ਸਾਰੇ ਮੈਂ 2 ਸਾਲ ਪਹਿਲਾਂ ਸੋਸ਼ਲ ਮੀਡੀਆ ਤੇ ਆਈ ਸੀ ਤੇ ਸੋਸ਼ਲ ਮੀਡੀਆ ਤੇ ਆਣ ਕਰਕੇ ਮੈਨੂੰ ਬਹੁਤ ਜ਼ਿਆਦਾ ਅਵੇਅਰਨੈਸ ਹੋਈ ਕਿ ਬਹੁਤ ਸਾਰੇ ਕੰਪੀਟੀਸ਼ਨਸ ਹੁੰਦੇ ਨੇ ਜਿਨ੍ਹਾਂ ਵਿੱਚ ਅਸੀਂ ਜਾ ਸਕਦੇ ਹਾਂ ਔਰ ਮੈਂ ਇੱਕ ਪੇਜ ਦੇਖਿਆ ਜਿਹਦੇ ਵਿੱਚ ਮੈਂ ਰਜਿਸਟਰ ਕੀਤਾ ਮਿਸਿਸ ਇੰਡੀਆ 2025 ਲਈ ਤੇ ਉੱਥੋਂ ਮੈਂ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰੇਨ ਦਾ ਮੈਂ ਇੱਕ ਅਵਾਰਡ ਲੈ ਕੇ ਆਈ ਆਂ ਔਰ ਇਸ ਤੋਂ ਪਹਿਲਾਂ ਮੈਂ ਮਿਸਿਸ ਇੰਡੀਆ 2025 ਪਹਿਲਾਂ ਮੈਂ ਆਪਣੇ ਸੌਰੀ ਗਲਤ ਬੋਲਤਾ ਮੈਂ ਹਾਂ ਮਿਸਿਸ ਪੰਜਾਬ 2025 ਮੈਂ ਸਲੈਕਟ ਹੋਈ ਜਿਹਦੇ ਵਿੱਚ ਮੈਂ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਤੇ ਉਸ ਤੋਂ ਬਾਅਦ ਵਿੱਚ ਫਿਰ ਮੈਂ ਇੰਡੀਆ ਲੈਵਲ ਦਾ ਕੰਪੀਟੀਸ਼ਨ ਜਿਹੜਾ ਸੀ ਉਹ ਉਹਦੇ ਵਿੱਚ ਮੈਂ ਪਾਰਟਿਸਿਪੇਟ ਕੀਤਾ ਤੇ ਮੈਂ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰੇਨ ਮੈਨੂੰ ਅਵਾਰਡ ਮਿਲਿਆ ਕੀ ਕੀ ਤਿਆਰੀ ਕੀਤੀ ਕੀ ਕੀ ਮਿਹਨਤ ਕੀਤੀ ਕਿਉਂਕਿ ਦੇਖਿਆ ਤੁਹਾਡੇ ਸਾਰੇ ਘਰ ਵਿੱਚ ਇਹ ਕਲਚਰਲ ਸਮਾਨ ਕਲਾਤਮਕ ਸਮਾਨ ਪਿਆ ਹੋਇਆ ਹੈ ਇਹਦੀ ਖਰੀਦਾਰੀ ਇਹਦੀ ਨਾਲ ਜੁੜਨਾ ਬਹੁਤ ਵੱਡੀ ਗੱਲ ਹੈ ਕਿੰਨੀ ਕ ਮਿਹਨਤ ਕਰਨੀ ਪਈ ਆ ਦੇਖੋ ਇਹ ਜੋ ਵੀ ਅੱਜ ਅਸੀਂ ਅਚੀਵਮੈਂਟ ਸਾਨੂੰ ਮਿਲੀ ਆ ਉਹਦੇ ਪਿੱਛੇ ਬਹੁਤ ਹੀ ਹਾਰਡ ਵਰਕ ਹੈ ਕਿਉਂਕਿ ਇਸ ਤਰ੍ਹਾਂ ਦੀ ਅਚੀਵਮੈਂਟ ਲੈਣਾ ਕੋਈ ਸੌਖਾ ਕੰਮ ਨਹੀਂ ਹੈ ਇਹ ਦੇਖਣ ਵਾਲੇ ਨੂੰ ਲੱਗਦਾ ਕਿ ਇਹ ਇੱਕ ਸੌਖਾ ਕੰਮ ਹੋਏਗਾ ਪਰ ਇਹਦੇ ਵਿੱਚ ਸਾਡੀ 2 ਸਾਲ ਦੀ ਮਿਹਨਤ ਹੈ 2 ਤੋਂ ਵੀ ਜ਼ਿਆਦਾ ਹੋਏਗੀ ਇਸ ਤੋਂ ਘੱਟ ਨਹੀਂ ਤੇ ਜਿਹੜਾ ਮੈਂ ਆਪਣੇ ਬਿਊਟੀ ਪੇਜੈਂਟ ਲਈ ਜੋ ਵੀ ਮੈਂ ਕੀਤਾ ਉਹ ਇੱਕ ਸਾਲ ਦਾ ਪੂਰਾ ਸਫਰ ਸੀ ਜਿਹਦੇ ਵਿੱਚ ਸਾਡੀਆਂ ਗਰੂਮਿੰਗ ਕਲਾਸਿਸ ਫਿਰ ਸਾਡੀ ਜਿਹੜੀ ਟੈਲੈਂਟ ਰਾਉਂਡ ਇੰਟਰੋਡਕਸ਼ਨ ਰਾਉਂਡ ਕੁਐਸਚਨ ਆਨਸਰ ਰਾਉਂਡ ਸਾਡੀ ਪਰਸਨੈਲਿਟੀ ਜਜਮੈਂਟ ਸਾਡਾ ਬਿਹੇਵੀਅਰ ਜਜਮੈਂਟ ਇਹ ਸਾਰਾ ਕੁਝ ਇੱਕ ਸਾਲ ਚੱਲਦਾ ਰਿਹਾ ਵਿਦ ਜ਼ੂਮ ਮੀਟਿੰਗ ਆਨਲਾਈਨ ਕਲਾਸਿਸ ਸੀ ਉਸ ਤੋਂ ਬਾਅਦ ਵਿੱਚ ਅਸੀਂ ਫਾਈਨਲੀ ਦਿੱਲੀ ਪਹੁੰਚੇ 17th ਆਫ ਸੈਪਟੈਂਬਰ ਨੂੰ ਤੇ ਉੱਥੇ ਮੈਨੂੰ ਮੇਰੀ ਇੱਕ ਸਾਲ ਦਾ ਮਿਹਨਤ ਦਾ ਅਵਾਰਡ ਮਿਲਿਆ ਮਿਸਿਸ ਪੰਜਾਬ ਜਿਹਦੇ ਵਿੱਚ ਮੈਂ ਆਪਣੀ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਐਂਡ ਆਫਟਰ 18th ਐਂਡ 19th ਨੂੰ ਸਾਡੇ ਟੈਲੈਂਟ ਰਾਉਂਡ ਚੱਲੇ ਤੇ 19th ਨਾਈਟ ਨੂੰ ਸਾਡਾ ਜਿਹੜਾ ਗ੍ਰੈਂਡ ਫੈਮਲੇ ਦਾ ਰਿਜ਼ਲਟ ਅਨਾਉਂਸ ਹੋਇਆ ਜਿਹਦੇ ਵਿੱਚ ਮੈਂ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰੇਨ ਮੈਨੂੰ ਜਿਹੜਾ ਟਾਈਟਲ ਮਿਲਿਆ हां एक एक मैं ਤੁਹਾਡੇ ਨਾਲ ਆਪਣਾ ਇੱਕ ਪਰਸਨਲ ਜਿਹੜੀ ਇੱਕ ਸਟਰਗਲ ਆ ਉਹ ਵੀ ਸ਼ੇਅਰ ਕਰਨਾ ਚਾਹਨੀ ਆ ਕਿ 2 ਮਹੀਨੇ ਮੇਰੇ ਕੰਪੀਟੀਸ਼ਨ ਉਸੇ ਤੇ ਮੇਰੀ ਆਈਜ਼ ਵਿੱਚ ਇਨਫੈਕਸ਼ਨ ਹੋ ਗਿਆ ਬਹੁਤ ਜ਼ਿਆਦਾ ਇਨਫੈਕਸ਼ਨ ਹੋਇਆ ਜਿੱਤੇ ਕਰਕੇ ਮੇਰੀ ਆਈਜ਼ ਦਾ ਆਪਰੇਸ਼ਨ ਇਮੀਡੀਏਟਲੀ ਹੀ ਕਰਵਾਉਣਾ ਪਿਆ ਔਰ ਡਾਕਟਰ ਨੇ ਕਹਿਆ ਸੀ ਕਿ ਇਦੀ ਰਿਕਵਰੀ ਨੂੰ 3 ਮੰਥਸ ਲੱਗਣਗੇ ਪਰ 2 ਮੰਥਸ ਬਾਅਦ ਹੀ ਮੇਰਾ ਕੰਪੀਟੀਸ਼ਨ ਸੀ ਗ੍ਰੈਂਡ ਫਿਨਾਲੇ ਸੀ ਤੇ ਮੈਂ ਆਪਣਾ ਟ੍ਰੀਟਮੈਂਟ ਇਨ ਬਿਟਵੀਨ ਛੱਡ ਕੇ ਮੈਂ ਆਪਣੀ ਪੇਜੈਂਟ ਲਈ ਚਲੀ ਗਈ ਆਪਣੀ ਕੰਪੀਟੀਸ਼ਨ ਲਈ ਚਲੀ ਗਈ ਔਰ ਅਜੇ ਮੇਰਾ ਪੈਂਡਿੰਗ ਹੈ ਟ੍ਰੀਟਮੈਂਟ ਔਰ ਮੈਂ ਬਸ ਅਜੇ ਅਸੀਂ ਉਥੋਂ ਕੰਪੀਟੀਸ਼ਨ ਕਰਕੇ ਵਾਪਸ ਆਏ ਹਾਂ ਤੇ ਹੁਣ ਮੈਂ ਆਫਟਰ 2-3 ਡੇਸ ਮੈਂ ਥੋੜਾ ਆਰਾਮ ਕਰਕੇ ਫਿਰ ਸੈਟਰਡੇ ਸੰਡੇ ਅਗੇਨ ਮੇਰੀ ਜਿਹੜੀ ਆਈਜ਼ਾ ਟ੍ਰੀਟਮੈਂਟ ਆ ਉਹ ਕੰਟੀਨਿਊ ਕਰਵਾਵਾਂਗੀ ਪੂਰੇ ਦੇਸ਼ ਚੋਂ ਆਈਆਂ ਹੋਣੀਆਂ ਲੇਡੀਜ਼ ਉੱਤੇ ਕਿੰਨੀਆਂ ਔਰਤਾਂ ਸੀ ਔਰ ਕਿੰਨਿਆਂ ਨਾਲ ਮੁਕਾਬਲਾ ਸੀ ਤੁਹਾਡਾ ਹਾਂਜੀ ਇਨੀਸ਼ੀਅਲੀ ਤਾਂ 5600 ਜਿਹੜੀਆਂ ਲੇਡੀਜ਼ ਸੀ ਉਹਨਾਂ ਨੇ ਰਜਿਸਟਰ ਕੀਤਾ ਸੀ ਉਸ ਤੋਂ ਬਾਅਦ ਵਿੱਚ ਆਫਟਰ 1 ਇਅਰ ਸਾਰਾ ਜੋ ਵੀ ਸਾਡੀ ਅਸੈਸਮੈਂਟ ਹੋਈ 80 85 ਦੇ ਬਿਟਵੀਨ ਜਿਹੜੀਆਂ ਲੇਡੀਜ਼ ਸੀ ਉਹ ਫਾਈਨਲਿਸਟ ਆਈਆਂ ਉਹਨਾਂ ਵਿੱਚੋਂ ਗਰੁੱਪ ਸੀ ਜੀਵਨ ਜੀ2 ਜੀ3 ਜਿਹਦੇ ਵਿੱਚ ਹਰ ਸਟੇਟ ਦੀ ਇੱਕ ਰਿਪ੍ਰেজੈਂਟੇਟਿਵ ਜਿਹੜੀ ਉਹਨਾਂ ਨੇ ਚੂਜ਼ ਕੀਤੀ ਤੇ ਫਾਈਨਲੀ ਫਿਰ ਉਹਨਾਂ ਨੇ ਆਫਟਰ ਸਟੇਟ ਰਿਪ੍ਰেজੈਂਟੇਟਿਵ ਅਵਾਰਡ ਉਸ ਤੋਂ ਬਾਅਦ ਵਿੱਚ ਫਾਈਨਲ ਜਿਹੜਾ ਸਾਡਾ ਗ੍ਰੈਂਡ ਫਿਨੈਲ ਸੀ ਜਿਹਦੇ ਵਿੱਚ ਅਸੀਂ ਮਿਸਿਸ ਇੰਡੀਆ ਦੇ ਟਾਈਟਲ ਮਿਲੇ ਔਰ ਉਹਦੇ ਵਿੱਚ ਮੈਨੂੰ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰੇਨ ਦਾ ਟਾਈਟਲ ਮਿਲੇ ਕਿ ਐਮਰਤਿਆ ਦੋ ਕਿ ਕਿਹੜਾ ਕੰਪੀਟੀਸ਼ਨ ਜਾਣਾ ਹੈ ਪਾਰਟਿਸਪੇਟ ਕਰਨਾ ਔਰ ਕਿੰਨੀ ਤਿਆਰੀ ਚੱਲ ਰਹੀ ਹੈ ਹਾਂਜੀ ਦੇਖੋ ਜੇ ਸਾਡਾ ਵਿਜ਼ਨ ਆ ਤੇ ਐਂਡ ਕੋਈ ਨਹੀਂ ਆ ਅਸੀਂ ਕਿਸੇ ਲੈਵਲ ਤੱਕ ਵੀ ਪਹੁੰਚ ਸਕਦੇ ਆ ਤੇ ਅੱਗੇ ਮੈਂ ਕੋਸ਼ਿਸ਼ ਕਰਾਂਗੀ ਤੁਹਾਡੇ ਸਾਰਿਆਂ ਦੀਆਂ ਬਲੇਸਿੰਗਸ ਦੇ ਨਾਲ ਔਰ ਆਪਣੇ ਇੰਸਟਾਗ੍ਰam ਫਾਲੋਅਰਸ ਜਿਨ੍ਹਾਂ ਨੇ ਮੈਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ ਉਹਨਾਂ ਦੇ ਸਦਕਾ ਹੀ ਮੈਂ ਅੱਜ ਇੱਥੋਂ ਤੱਕ ਪਹੁੰਚੀ ਆ ਔਰ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਅੱਗੇ ਮਿਸਿਸ ਯੂਨੀਵਰਸ ਜਾਂ ਮਿਸਿਸ ਏਸ਼ੀਆ ਜਾਂ ਮਿਸਿਸ ਵਰਲਡ ਇਹ ਬਹੁਤ ਸਾਰੇ ਕੰਪੀਟੀਸ਼ਨਸ ਨੇ ਉਹਨਾਂ ਵਿੱਚ ਰਜਿਸਟਰ ਕਰਾਂ ਤੇ ਇੱਕ ਸਾਲ ਬਾਅਦ ਫਿਰ ਅਸੀਂ ਇੱਥੇ ਹੀ ਮਿਲਾਂਗੇ ਔਰ ਮੈਂ ਕੁਛ ਨਾ ਕੁਛ ਤਾਂ ਆਪਣੇ ਇੰਡੀਆ ਦੇ ਪ੍ਰਾਈਡ ਲਈ ਜ਼ਰੂਰ ਉੱਥੋਂ ਵੀ ਲੈ ਕੇ ਆਵਾਂਗੀ ਬਹੁਤ ਵਧੀਆ ਫੀਲ ਹੋ ਰਿਹਾ ਜੀ ਅਸੀਂ ਸੋਚਿਆ ਨਹੀਂ ਸੀ ਕਿ ਐਡਾ ਵੱਡਾ ਖਿਤਾਬ ਮਿਲੇਗਾ ਬਟ ਇਹਨਾਂ ਦੀ ਮਿਹਨਤ ਹੈ ਮੈਂ ਸਾਥ ਦਿੱਤਾ ਨਾਲ ਪੂਰਾ ਇਹ 2 ਸਾਲ ਦੀ ਬਿਹਨਤ ਹੈ ਕਿ ਅੱਜ ਇਹ ਅਵਾਰਡ ਮਿਲਿਆ ਮੈਡਮ ਨੂੰ ਮਿਸਿਸ ਇੰਡੀਆ ਆਈਡੀਆ ਸਾਰੇ ਮੈਡਮ ਦੇ ਹੁੰਦੇ ਆ ਮੈਂ ਸਿਰਫ ਸ਼ੂਟ ਕਰਦਾ ਔਰ ਜੋ ਵੀ ਆਈਡੀਆ ਹੈ ਸੋਚਦੇ ਆ ਉਹਨੂੰ ਐਗਜ਼ੀਕਿਊਟ ਕਰਦੇ ਆ ਯਾਰ ਉਸ ਤੋਂ ਬਾਅਦ ਮਿਕਸਿੰਗ ਮਾਸਕਿੰਗ ਵੀ ਮੈਡਮ ਹੀ ਸਾਰਾ ਕੁਝ ਕਰਦੇ ਆ ਇਹਨਾਂ ਦਾ ਡੈਸ ਸੈਂਸ ਬਹੁਤ ਵਧੀਆ ਹੁੰਦੀ ਹੈ ਮੈਚ ਮੈਚਿੰਗ ਹੀ ਨਾਲ ਸਮਾਨ ਵੀ ਹੁੰਦਾ ਕਲਾਤਮਕ ਸਮਾਨ ਜਿਹਨੂੰ ਕਹਿੰਦੇ ਆ ਕਿੱਦਾਂ ਚੂਜ਼ ਕਰਦੇ ਹੋ ਸਾਰਾ ਉਹ ਸਾਰਾ ਮੈਡਮ ਦੇ ਆਈਡੀਆਜ਼ ਹੁੰਦੇ ਜੀ ਇਹ ਸੋਚਦੇ ਕਰਦੇ ਆ ਉਹਨਾਂ ਨੂੰ ਐਗਜ਼ੀਕਿਊਟ ਕਰਦੇ ਆ ਜੋ ਵੀ ਦਿਮਾਗ ਚ ਆਂਦੀ ਹੈ ਸੋਚ ਉਹਨੂੰ ਫਿਰ ਐਗਜ਼ੀਕਿਊਟ ਕਰਦੇ ਆ ਸਪੋਰਟ ਸ਼ੁਰੂ ਤੋਂ ਹੀ ਨਾਲ ਹੈ ਮੇਰੀ ਔਰ ਅੱਗੇ ਜਿਵੇਂ ਵੀ ਸੋਚਣਗੇ ਉਦੋਂ ਮੈਂ ਨਾਲ ਨਾਲ ਹੀ ਆ ਜੀ ਯੂਥ ਨੂੰ ਮੈਸੇਜ ਇਹੀ ਹੈ ਕਿ ਆ ਸਾਨੂੰ ਆਪਣੀ ਸ਼ੋਸ਼ਲ ਨਾਮ ਦੇ ਵਿੱਚ ਰਹਿ ਕੇ ترقی ਕਰਨੀ ਚਾਹੀਦੀ ਹੈ ਆਪਣੇ profession ਨੂੰ ਪੂਰਾ ਕਰਦੇ ਹੋਏ ਆਪਣੇ passion ਨੂੰ ਵੀ ਟਾਈਮ ਦੇਣਾ ਚਾਹੀਦਾ ਜਿਸ ਨਾਲ ਸਾਨੂੰ ਮਨ ਦੀ ਸ਼ਾਂਤੀ ਮਿਲਦੀ ਹੈ ਔਰ ਸਾਡੀ ਮੈਂਟਲ ਹੈਲਥ ਜਿਹੜੀ ਆ ਉਹ ਵਧੀਆ ਰਹਿੰਦੀ ਆ ਬਾਕੀ ਜਿੱਥੋਂ ਤੱਕ ਹਸਬੰਡ ਵਾਈਫ ਦਾ ਸਵਾਲ ਆ ਉਹ ਵੀ ਚਾਹੀ ਹੀ ਕਹਿਣਾ ਚਾਹਾਂ ਕਿ ਜੇ ਕੋਆਪਰੇਸ਼ਨ ਦੇ ਨਾਲ ਚੱਲੀਏ ਤਾਂ ਤਰੱਕੀਆਂ ਹੀ ਤਰੱਕੀਆਂ ਆ ਬੰਦਾ ਬਹੁਤ ਅੱਗੇ ਚਲਾ ਜਾਂਦਾ